ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਅਹਿਮ ਮੁੱਦਾ ਡਿਸਕਸ ਕਰਨ ਆਇਆ। ਉਹ ਅਹਿਮ ਮੁੱਦਾ ਇਹ ਹੈ ਕਿ ਜੇ ਇੱਕ ਕਰਮਚਾਰੀ ਸੇਵਾ ਮੁਕਤ ਹੋ ਜਾਂਦਾ ਹੈ, ਤਾਂ ਕੀ EMPLOYER ਭਾਵ ਸਟੇਟ ਉਹਨੂੰ ਡਿਸਮਿਸ ਕਰ ਸਕਦੀ ਹੈ ਜਾਂ ਰਿਮੂਵ ਕਰ ਸਕਦੀ ਹੈ ਸਰਵਿਸ ਚੋਂ ਜਾਂ ਨਹੀਂ? ਇਸ ਬਾਰੇ ਬਹੁਤ ਕਿਆਸ ਅਰਾਈਆਂ ਸੀ, ਬਟ ਉੱਨੀ ਸੌ ਚੁਰਾਨਵੇਂ ਦੇ ਵਿੱਚ ਇੱਕ ਹਾਈ ਕੋਰਟ ਦੇ EMPLOYEE ਦਾ ਕੇਸ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਗਿਆ। ਮਾਨਯੋਗ ਸੁਪਰੀਮ ਕੋਰਟ ਨੇ ਸਾਰੇ ਰੂਲਾਂ ਨੂੰ ਕੰਸੀਡਰ ਕਰਦੇ ਹੋਏ ਫਾਈਨਲੀ ਇਹ ਡਿਸੀਜਨ ਲਿਆ ਕਿ ਜੇ ਇੱਕ ਕਰਮਚਾਰੀ ਸੇਵਾ ਮੁਕਤ ਹੋ ਜਾਂਦਾ ਹੈ ਤਾਂ ਉਸ ਨੂੰ ਡਿਸਮਿਸ ਜਾਂ ਰਿਮੂਵ ਫਰੋਮ ਸਰਵਿਸ ਨਹੀਂ ਕੀਤਾ ਜਾ ਸਕਦਾ। ਕਾਰਨ ਕੀ ਹੈ? ਕਾਰਨ ਇਹ ਹੈ ਕਿ ਜਿਹੜਾ EMPLOYER EMPLOYEE relationship ਹੈ, ਉਹ ਸੇਵਾ ਮੁਕਤੀ ਦੇ ਟਾਈਮ ਤੇ ਆ ਕੇ ਖਤਮ ਹੋ ਜਾਂਦਾ ਹੈ, ਤੇ ਜੇ ਸੇਵਾ ਮੁਕਤੀ ਦੇ ਟਾਈਮ ਤੇ ਆ ਕੇ EMPLOYMENT ਖਤਮ ਹੋ ਗਈ ਤਾਂ ਉਸ ਤੋਂ ਡਿਸਮਿਸਲ ਜਾਂ ਰਿਮੂਵਲ ਨਹੀਂ ਕੀਤੀ ਜਾ ਸਕਦੀ। ਆਓ ਆਪਾਂ ਕੁਝ ਹੋਰ ਵੀ ਕੁਐਸਚਨ ਨੇ, ਜਿਵੇਂ ਕੀ ਡਿਪਾਰਟਮੈਂਟਲ ਇਨਕੁਆਇਰੀ ਸੇਵਾ ਮੁਕਤੀ ਤੋਂ ਪਹਿਲਾਂ ਸ਼ੁਰੂ ਹੋ ਗਈ ਔਰ ਕਨਕਲੂਡ ਹੋਈ ਸੇਵਾ ਮੁਕਤੀ ਤੋਂ ਬਾਅਦ, ਆਇਆ ਫੇਰ ਡਿਸਮਿਸ ਕੀਤਾ ਜਾ ਸਕਦਾ ਹੈ ਜਾਂ ਨਹੀਂ ਕੀਤਾ ਜਾ ਸਕਦਾ? ਇਸ ਦਾ ਜਵਾਬ ਵੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਅੱਗੇ ਦਿਆਂਗਾ। ਜਾਂ ਸੇਵਾ ਮੁਕਤੀ ਤੋਂ ਬਾਅਦ ਕੀ ਡਿਪਾਰਟਮੈਂਟਲ ਇਨਕੁਆਇਰੀ ਸ਼ੁਰੂ ਕੀਤੀ ਜਾ ਸਕਦੀ ਹੈ ਜਾਂ ਨਹੀਂ? ਆਓ ਆਪਾਂ ਇਹਨਾਂ ਦੋ ਕੁਐਸਚਨਾਂ ਦਾ ਵੀ ਇੱਕ ਉਦਾਹਰਨ ਦੇ ਨਾਲ ਸਮਝਦੇ ਹਾਂ। ਜੇ ਇੱਕ EMPLOYEE ਹੈ A, ਇਸ EMPLOYEE ਦੇ ਉੱਪਰ ਇੱਕ ਡਿਪਾਰਟਮੈਂਟਲ ਇਨਕੁਆਇਰੀ ਖੁੱਲ ਗਈ ਸੇ ਇੱਕ ਚਾਰ ਦੋ ਹਜ਼ਾਰ ਪੰਜ ਦੇ ਵਿੱਚ। ਇੱਕ ਚਾਰ ਦੋ ਹਜ਼ਾਰ ਪੰਜ ਨੂੰ ਇਸ ਨੂੰ ਚਾਰਜ ਸ਼ੀਟ ਕਰ ਦਿੱਤਾ ਗਿਆ। ਇਹ ਡਿਪਾਰਟਮੈਂਟਲ ਇਨਕੁਆਇਰੀ ਚੱਲ ਰਹੀ ਹੈ ਐਂਡ ਫਾਈਨਲੀ ਇਹ ਕਰਮਚਾਰੀ ਏ ਤੀਹ ਚਾਰ ਦੋ ਹਜ਼ਾਰ ਛੇ ਨੂੰ ਸੇਵਾ ਮੁਕਤ ਹੋ ਜਾਂਦਾ ਹੈ ਔਰ ਇਹ ਡਿਪਾਰਟਮੈਂਟਲ ਇਨਕੁਆਇਰੀ ਹਜੇ ਵੀ ਚੱਲ ਰਹੀ ਹੈ। ਸੇਵਾ ਮੁਕਤੀ ਦਾ ਆਰਡਰ ਪਾਸ ਹੋ ਜਾਂਦਾ ਹੈ, ਸੇਵਾ ਮੁਕਤ ਹੋ ਜਾਂਦਾ ਹੈ। ਸੇਵਾ ਮੁਕਤ ਤੋਂ ਬਾਅਦ ਦਸ ਅੱਠ ਦੋ ਹਜ਼ਾਰ ਸੱਤ ਨੂੰ ਇਨਕੁਆਇਰੀ ਰਿਪੋਰਟ ਦਿੱਤੀ ਜਾਂਦੀ ਹੈ ਇਨਕੁਆਇਰੀ ਅਫਸਰ ਵੱਲੋਂ, ਔਰ ਫਾਈਨਲੀ ਜਿਹੜਾ ਕੰਪੀਟੈਂਟ ਅਥਾਰਟੀ ਹੈ, ਜਿਹੜਾ ਪਨਿਸ਼ਿੰਗ ਅਥਾਰਟੀ ਹੈ, ਉਹ ਪੰਜ ਪੰਜ ਦੋ ਹਜ਼ਾਰ ਅੱਠ ਨੂੰ ਇੱਕ ਪਨਿਸ਼ਮੈਂਟ ਆਰਡਰ ਭਾਵ ਡਿਸਮਿਸਲ ਆਰਡਰ ਪਾਸ ਕਰ ਦਿੰਦਾ ਹੈ ਏ ਦੇ ਅਗੇਂਸਟ। ਹੁਣ ਕੀ ਇਹ ਡਿਸਮਿਸਲ ਆਰਡਰ ਕਾਨੂੰਨਨ ਠੀਕ ਹੈ ਜਾਂ ਨਹੀਂ? ਤਾਂ ਜੇ ਆਪਾਂ ਮਾਨਯੋਗ ਸੁਪਰੀਮ ਕੋਰਟ ਦੀ ਔਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀਆਂ ਜਜਮੈਂਟਸ ਨੂੰ ਦੇਖਦੇ ਹਾਂ, ਸਮਝਦੇ ਹਾਂ, ਤਾਂ ਔਰ ਪੰਜਾਬ ਸਿਵਲ ਸਰਵਿਸ ਰੂਲਸ ਨੂੰ ਵੀ ਅੰਡਰਸਟੈਂਡ ਕਰਦੇ ਹਾਂ, ਤਾਂ ਫਾਈਨਲੀ ਇਹ ਆਉਂਦਾ ਕਿ ਕੋਈ ਵੀ ਪੰਜਾਬ ਸਿਵਲ ਸਰਵਿਸ ਰੂਲ ਦੇ ਵਿੱਚ ਇਹ ਪ੍ਰਾਵਧਾਨ ਨਹੀਂ ਹੈ ਕਿ ਇੱਕ ਕਰਮਚਾਰੀ ਜਿਹੜਾ ਕਿ ਸੇਵਾ ਮੁਕਤ ਹੋ ਚੁੱਕਾ ਹੈ, ਉਸ ਨੂੰ ਸਰਵਿਸ ਤੋਂ ਬਰਖਾਸਤ ਕੀਤਾ ਜਾਵੇ, ਭਾਵ ਡਿਸਮਿਸ ਕੀਤਾ ਜਾ ਸਕਦਾ ਹੈ। ਤਾਂ ਇਸ ਦਾ ਮਤਲਬ ਕੀ ਹੋਇਆ ਕਿ ਇਹ ਡਿਸਮਿਸਲ ਆਰਡਰ ਜਿਹੜਾ ਹੈ, ਉਹ ਨਾ ਸਿਰਫ ਪੰਜਾਬ ਸਿਵਲ ਸਰਵਿਸ ਰੂਲਾਂ ਦੀ ਉਲੰਘਣਾ ਹੈ, ਭਾਵ ਉਸ ਪਨਿਸ਼ਿੰਗ ਅਥਾਰਟੀ ਕੋਲ ਇਹਨਾਂ ਸਿਵਲ ਸਰਵਿਸ ਰੂਲਾਂ ਦੇ ਤਹਿਤ ਕੋਈ ਅਧਿਕਾਰ ਹੀ ਨਹੀਂ ਹੈ ਡਿਸਮਿਸਲ ਆਰਡਰ ਪਾਸ ਕਰਨ ਦਾ। ਔਰ ਇਸ ਬਾਰੇ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਔਰ ਮਾਨਯੋਗ ਸੁਪਰੀਮ ਕੋਰਟ ਨੇ ਵੀ ਇਹੀ ਫੈਸਲੇ ਲਏ ਹੋਏ ਨੇ। ਸੋ ਆਪਾਂ ਕਹਿ ਸਕਦੇ ਹਾਂ ਕਿ ਇਹ ਡਿਸਮਿਸਲ ਆਰਡਰ ਜਿਹੜਾ ਹੈ, ਇਹ ਕਾਨੂੰਨ ਅਨੁਸਾਰ ਸਹੀ ਨਹੀਂ ਹੈ, ਇਲੀਗਲ ਹੈ, ਵਿਦਆਊਟ ਜੂਰਿਸਡਿਕਸ਼ਨ ਹੈ। ਹੁਣ ਆਪਾਂ ਇੱਕ ਹੋਰ ਇਸੇ ਸਿਚੁਏਸ਼ਨ ਦੇ ਵਿੱਚ ਗੱਲ ਕਰਦੇ ਹਾਂ ਕਿ ਕੀ ਫਿਰ ਪਨਿਸ਼ਿੰਗ ਅਥਾਰਟੀ ਕੋਈ ਹੋਰ ਆਰਡਰ ਪਾਸ ਕਰ ਸਕਦੀ ਹੈ, ਕਿਉਂਕਿ ਇਨਕੁਆਇਰੀ ਦੇ ਵਿੱਚ ਇਹ ਆਇਆ ਕਿ ਇਸ ਕਰਮਚਾਰੀ ਨੇ ਗ੍ਰੇਵੈਸ ਮਿਸਕੰਡਕਟ ਕੀਤਾ ਔਰ ਪਿਕੂਨਰੀ ਭਾਵ ਫਾਈਨੈਂਸ਼ੀਅਲ ਲਾਸ ਵੀ ਕੀਤਾ ਡਿਪਾਰਟਮੈਂਟ ਦਾ। ਤਾਂ ਯੈਸ, ਦੋ ਪੁਆਇੰਟ ਦੋ ਭਾਵ ਦੋ ਪੁਆਇੰਟ ਦੋ ਪੰਜਾਬ ਪੈਨਸ਼ਨ ਰੂਲਸ ਦਾ ਕਲੀਅਰ ਹੈ ਕਿ ਜੇ ਇਹਨਾਂ ਹਾਲਾਤਾਂ ਦੇ ਵਿੱਚ ਪਨਿਸ਼ਿੰਗ ਅਥਾਰਟੀ ਜਿਹੜੀ ਹੈ, ਉਹ ਇੱਕ ਆਰਡਰ ਪਾਸ ਕਰ ਸਕਦੀ ਹੈ ਇਸ ਰੂਲ ਤਹਿਤ, ਜਿਸ ਦੇ ਵਿੱਚ ਉਸ ਦੀ ਪੂਰੀ ਜਾਂ ਪਾਰਸ਼ੀਅਲ ਪੈਨਸ਼ਨ ਜਾਂ ਪੈਨਸ਼ਨਰੀ ਬੈਨੀਫਿਟਸ ਦੇ ਵਿੱਚ ਕਟੌਤੀ ਕੀਤੀ ਜਾ ਸਕਦੀ ਹੈ ਜਾਂ ਰਿਕਵਰੀ ਕੀਤੀ ਜਾ ਸਕਦੀ ਹੈ। So after the dismiss after the retirement of the employee, ਤੁਸੀਂ ਪਨਿਸ਼ਿੰਗ ਅਥਾਰਟੀ ਜਿਹੜੀ ਹੈ, ਉਹ ਡਿਸਮਿਸਲ ਆਰਡਰ ਪਾਸ ਨਹੀਂ ਕਰ ਸਕਦੀ, ਰਿਮੂਵਲ ਆਰਡਰ ਪਾਸ ਨਹੀਂ ਕਰ ਸਕਦੀ, ਪਰ ਉਹ ਦੋ ਪੁਆਇੰਟ ਦੋ ਦੇ ਤਹਿਤ ਇੱਕ ਆਰਡਰ ਪਾਸ ਕਰਕੇ ਪਿਕੂਨਰੀ ਲਾਸ ਰਿਕਵਰ ਕਰ ਸਕਦੀ ਹੈ, ਪੈਨਸ਼ਨ ਦੇ ਵਿੱਚ ਪੂਰਾ ਜਾਂ ਪਾਰਸ਼ੀਅਲ ਜਿਹੜਾ ਰਿਕਵਰੀ ਜਾਂ ਕਟੌਤੀ ਦਾ ਆਰਡਰ ਕੀਤਾ ਜਾ ਸਕਦਾ। ਸੋ ਇਹ ਇੱਕ ਸਿਚੁਏਸ਼ਨ ਹੋ ਗਈ। ਦੂਸਰੀ ਸਿਚੁਏਸ਼ਨ ਕੀ ਹੈ ਕਿ ਇਹ employee ਇਹ ਇਕੱਤੀ ਇੱਕ ਦੋ ਹਜ਼ਾਰ ਬਾਰਾਂ ਦੇ ਵਿੱਚ ਰਿਟਾਇਰ ਹੋ ਗਿਆ। ਇਕੱਤੀ ਇੱਕ ਦੋ ਹਜ਼ਾਰ ਬਾਰਾਂ ਨੂੰ ਇਹ ਕਰਮਚਾਰੀ ਰਿਟਾਇਰ ਹੋ ਗਿਆ, ਸੇਵਾ ਮੁਕਤ ਹੋ ਗਿਆ। ਸੇਵਾ ਮੁਕਤੀ ਤੋਂ ਬਾਅਦ ਪਤਾ ਲੱਗਿਆ ਕਿ ਇਸ ਦੇ ਅਗੇਂਸਟ ਗ੍ਰੇਵ ਮਿਸਕੰਡਕਟ ਕਮਿਟ ਕੀਤਾ ਹੋਇਆ ਇਹਨੇ, ਗ੍ਰੇਵ ਮਿਸਕੰਡਕਟ ਕੀਤਾ ਹੋਇਆ। ਤਾਂ ਪਨਿਸ਼ਿੰਗ ਅਥਾਰਟੀ ਨੇ ਇਸ ਨੂੰ ਇੱਕ ਚਾਰਜ ਸ਼ੀਟ ਸਰਵ ਕਰਤੀ। ਚਾਰਜ ਸ਼ੀਟ ਜਿਹੜੀ ਹੈ, ਉਹ ਕਦੋਂ ਸਰਵ ਹੋਈ? retirement ਤੋਂ ਬਾਅਦ। ਔਰ ਉਹ ਚਾਰਜ ਸ਼ੀਟ ਕੀਤੀ ਇੱਕ ਚਾਰ ਦੋ ਹਜ਼ਾਰ ਤੇਰਾਂ ਨੂੰ, ਭਾਵ ਸੇਵਾ ਮੁਕਤੀ ਤੋਂ ਬਾਅਦ।
ਤਾਂ ਮੋਸਟਲੀ ਮੈਂ ਪੰਜਾਬ ਸਿਵਲ ਸਰਵਿਸਿਜ਼ ਰੂਲ ਦੇ ਵਿੱਚ ਹਵਾਲੇ ਨਾਲ ਨਹੀਂ ਕਹਿ ਰਿਹਾ, ਜਿਵੇਂ ਬੈਂਕਿੰਗ ਰੈਗੂਲੇਸ਼ਨਸ ਨੇ, ਉਹਨਾਂ ਵਿੱਚ ਰੈਗੂਲੇਸ਼ਨ ਹੈ ਕਿ ਚਾਰ ਸਾਲ ਤੋਂ within from the date of cause of action, ਜਿਸ ਦਿਨ ਉਹ ਮਿਸਕੰਡਕਟ ਹੋਇਆ, ਉਸ ਦੇ ਵਿੱਚ ਵਿੱਚ ਤੁਸੀਂ ਰੈਗੂਲਰ ਇਨਕੁਆਇਰੀ ਹੋਲਡ ਕਰ ਸਕਦੇ ਹੋ, ਚਾਰਜ ਸ਼ੀਟ ਦੇ ਸਕਦੇ ਹੋ। ਪਰ ਇਸ ਕੇਸ ਦੇ ਵਿੱਚ ਪੁਆਇੰਟ is, charge sheet ਜਿਹੜੀ ਹੈ ਉਹ ਕਦੋਂ ਦੀ ਹੈ? ਇਹ ਦੋ ਹਜ਼ਾਰ ਬਾਰਾਂ ਚ ਰਿਟਾਇਰ ਹੋਇਆ, ਸੌਰੀ, ਦੋ ਹਜ਼ਾਰ ਬਾਰਾਂ ਦੇ ਵਿੱਚ ਰਿਟਾਇਰ ਹੋ ਰਿਹਾ। ਜਿਹੜਾ ਇਨਸੀਡੈਂਟ ਹੈ, ਇਨਸੀਡੈਂਟ ਉੱਨੀ ਸੌ ਸਤਾਨਵੇਂ ਦਾ ਆਇਆ। ਉੱਨੀ ਸੌ ਸਤਾਨਵੇਂ ਦੇ ਇਨਸੀਡੈਂਟ ਤੇ ਦੋ ਹਜ਼ਾਰ ਬਾਰਾਂ ਦੀ retirement ਤੋਂ ਬਾਅਦ ਚਾਰਜ ਸ਼ੀਟ ਦਿੱਤੀ ਜਾ ਸਕਦੀ ਹੈ? ਤਾਂ ਮਾਨਯੋਗ ਸੁਪਰੀਮ ਕੋਰਟ ਨੇ ਇਹਨਾਂ ਸਿਚੁਏਸ਼ਨਸ ਨੂੰ ਕੰਸੀਡਰ ਕਰਦੇ ਹੋਏ ਕਿਹਾ ਕਿ ਇਸ ਤਰ੍ਹਾਂ ਦੀ ਚਾਰਜ ਸ਼ੀਟ ਜਿਹੜੀ ਹੈ ਉਹ ਵਿਦਆਊਟ ਜੂਰਿਸਡਿਕਸ਼ਨ ਹੈ ਔਰ ਇਲੀਗਲ ਹੈ, ਆਰਬਿਟਰੀ ਹੈ ਔਰ ਨਹੀਂ ਦਿੱਤੀ ਜਾ ਸਕਦੀ। ਪਰ ਜੇ ਇਨਸੀਡੈਂਟ ਦੋ ਹਜ਼ਾਰ ਗਿਆਰਾਂ ਦਾ ਹੈ ਤਾਂ ਯੈਸ, ਚਾਰਜ ਸ਼ੀਟ ਦਿੱਤੀ ਜਾ ਸਕਦੀ ਹੈ। ਚਾਰਜ ਸ਼ੀਟ ਦੇਣ ਤੋਂ ਬਾਅਦ within four years from the date of incident ਉਹ ਚਾਰਜ ਸ਼ੀਟ ਦਿੱਤੀ ਜਾ ਸਕਦੀ ਹੈ। ਔਰ ਚਾਰਜ ਸ਼ੀਟ ਦੇਣ ਤੋਂ ਬਾਅਦ ਅਗੇਨ ਪਨਿਸ਼ਮੈਂਟ ਕਿਹੜੀ ਹੋਏਗੀ? ਪਨਿਸ਼ਮੈਂਟ ਡਿਸਮਿਸਲ, ਰਿਮੂਵਲ ਨਹੀਂ ਹੋਣਗੀਆਂ। ਫਿਰ ਉਹੀ ਦੋ ਪੁਆਇੰਟ ਦੋ ਦੇ ਨੀਚੇ ਪਨਿਸ਼ਿੰਗ ਅਥਾਰਟੀ ਪਨਿਸ਼ਮੈਂਟ ਪਾਸ ਕਰ ਸਕਦੀ ਹੈ, ਜਿਹੜੀ ਕਿ ਮੈਂ ਅੱਗੇ ਐਕਸਪਲੇਨ ਕੀਤੀ ਹੈ। ਸੋ ਆਪਾਂ ਜੇ ਇਸ ਚੀਜ਼ ਨੂੰ ਕਨਕਲੂਡ ਕਰੀਏ ਤਾਂ ਸੇਵਾ ਮੁਕਤੀ ਤੋਂ ਬਾਅਦ ਵੀ ਚਾਰਜ ਸ਼ੀਟ ਦਿੱਤੀ ਜਾ ਸਕਦੀ ਹੈ, ਡਿਪਾਰਟਮੈਂਟ ਇਨਕੁਆਇਰੀ ਕੰਸੀਡਰ ਕੀਤੀ ਜਾ ਸਕਦੀ ਹੈ, ਕੰਟੀਨਿਊ ਕੀਤੀ ਜਾ ਸਕਦੀ ਹੈ ਜੇ ਰੀਜ਼ਨੇਬਲ ਟਾਈਮ ਹੋਇਆ from the date of incident. ਔਰ ਖਾਸ ਕਰਕੇ ਬੈਂਕਿੰਗ ਰੈਗੂਲੇਸ਼ਨਸ ਦੇ ਵਿੱਚ ਇਸ ਬਾਰੇ ਚਾਰ ਸਾਲ ਦਾ ਪ੍ਰਾਵਧਾਨ ਹੈ, ਤਾਂ ਉਹ ਚਾਰ ਜਿਹੜੀ ਚਾਰਜ ਸ਼ੀਟ ਦੇ ਬੇਸ ਤੇ ਡਿਪਾਰਟਮੈਂਟਲ ਇਨਕੁਆਇਰੀ ਕਨਕਲੂਡ ਕੀਤੀ ਜਾ ਸਕਦੀ ਹੈ, ਬਟ ਸੇਵਾ ਮੁਕਤੀ ਹੋਣ ਕਰਕੇ ਉਸ ਕਰਮਚਾਰੀ ਨੂੰ ਡਿਸਮਿਸ ਜਾਂ ਰਿਮੂਵ ਨਹੀਂ ਕੀਤਾ ਜਾ ਸਕਦਾ। ਹਾਂ, ਦੋ ਪੁਆਇੰਟ ਦੋ ਪੰਜਾਬ ਪੈਨਸ਼ਨ ਰੂਲਸ ਦੇ ਤਹਿਤ ਉਹਨਾਂ ਦੇ ਅਗੇਂਸਟ ਪੈਨਸ਼ਨ ਦੇ ਵਿੱਚ ਕਟੌਤੀ ਕੀਤੀ ਜਾ ਸਕਦੀ, ਪੂਰੀ ਜਾਂ ਪਾਰਸ਼ੀਅਲ, ਔਰ ਪਿਕਨੂਰੀ ਲਾਸ ਦਾ ਵੀ ਰਿਕਵਰੀ ਕੀਤੀ ਜਾ ਸਕਦੀ ਹੈ। Thank you very much, God bless you.